ਤੇ ਬਜ਼ੁਰਗ ਬੈਠਾ ਹੋਇਆ ਤੇ ਰਿਕਸ਼ੇ ਦਾ ਹਾਲ ਦੇਖ ਲਓ ਤੁਸੀਂ। ਧੰਨ ਗੁਰੂ ਰਾਮਦਾਸ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਜਾਓਗੇ? ਦੋ ਬੋਰੀਆਂ ਸੀਮਿੰਟ ਛੱਡ ਦੋਗੇ? ਰਿਕਸ਼ਾ ਬੜਾ ਖਰਾਬ ਕੀਤਾ ਇਹ, ਕੀ ਗੱਲ ਆ? ਆਹ ਕੀ ਹੋ ਗਿਆ ਤੁਹਾਨੂੰ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਕੱਟੀਆਂ ਗਈਆਂ।
ਉਂਗਲਾਂ ਹੀ ਨਹੀਂ ਹੈਗੀਆਂ?
ਹਾਂਜੀ।
ਤੇ ਆਹ ਕੰਮ ਕਰਦੇ ਹੋ?
ਹਾਂਜੀ।
ਧੰਨ ਗੁਰੂ ਰਾਮਦਾਸ। ਆਪਣਾ ਕਿ ਕਿਰਾਏ ਤੇ ਆ?
ਇਹ ਕਿਰਾਏ ਤੇ ਹੀ ਮੇਰੇ ਕੋਲ।
ਉਂਗਲਾਂ ਵੀ ਨਹੀਂ ਹੈਗੀਆਂ?
ਹਾਂਜੀ।
ਫਿਰ ਵੀ ਕਿਰਤ ਕਰਦੇ ਹੋ?
ਪੈਸੇ ਦੇ।
ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਦਿਖਾਇਆ ਤੇਰਾ। ਧੰਨ ਗੁਰੂ ਰਾਮਦਾਸ।
ਬੰਦਾ ਮੈਂ ਲੈ ਜਾਂਦਾ।
ਅੱਛਾ, ਚਲੋ ਚਲੀਏ, ਆ ਜਾਓ। ਧੰਨ ਗੁਰੂ ਰਾਮਦਾਸ। ਇਹ ਸਿੱਖਾਂ ਦੇ ਹਾਲ ਆ। ਅੱਜ ਕਿੰਨੀ ਮਾਇਆ ਕਮਾ ਲਈ ਜੇ?
100 ਰੁਪਇਆ ਬਣਿਆ।
100 ਰੁਪਇਆ ਕਮਾਇਆ ਜੇ। ਕਦੀ ਗੁਰੂ ਤੇ ਗਿਲਾ ਨਹੀਂ ਆਂਦਾ?
ਉਹ ਤੇ ਚਲੋ ਉਹਦਾ ਹੁਕਮ ਹੈ ਨਾ।
ਉਹਦਾ ਹੁਕਮ ਆ।
ਹਾਂਜੀ।
ਮੰਗਣਾ ਨਹੀਂ, ਕਿਰਤ ਕਰਨੀ ਆ।
ਹਾਂਜੀ।
ਵਾਹਿਗੁਰੂ।
ਮੰਗਣ ਦਾ ਕਰਕੇ, ਮੰਗਣਾ ਜ਼ਿਆਦਾ ਔਖਾ ਕੰਮ ਹੈ।
ਮੰਗਣ ਵੀ ਹੀ, ਤੁਸੀਂ ਮੰਗ ਵੀ ਸਕਦੇ ਸੀ, ਹੱਥ ਤੁਹਾਡਾ ਵੱਢਿਆ ਗਿਆ ਵਾ, ਪਰ ਨਹੀਂ, ਮੰਗਣਾ ਨਹੀਂ। ਗੁਰੂ ਰਾਮਦਾਸ ਪਾਤਸ਼ਾਹ ਦੇ ਸਿੱਖ ਹੋ, ਮੰਗਣਾ ਨਹੀਂ ਆ।
ਹਾਂਜੀ, ਹਾਂਜੀ।
ਤੇ ਰਿਕਸ਼ਾ ਵੀ ਖਰਾਬ ਆ ਸਾਰਾ।
ਹਾਂਜੀ।
ਧੰਨ ਗੁਰੂ ਰਾਮਦਾਸ, ਉਹਦਾ ਹੁਕਮ ਆ। ਤੇ 100 ਰੁਪਇਆ ਕਮਾਇਆ ਅੱਜ।
ਹਾਂਜੀ।
ਤੇ ਕਿਸੇ ਨੇ ਕਦੀ ਕਿਹਾ ਨਹੀਂ ਕਿਸੇ ਬੰਦੇ ਰਿਕਸ਼ਾ ਲਿਆ ਦੇਣਾ ਵਾ, ਕਿਸੇ ਪਿੰਡ?
ਆਖਿਆ ਪਰ ਕਹਿ ਦਿੰਦੇ, ਪਰ ਮੁੜ ਕੇ ਲਾਗੇ ਨਹੀਂ ਨਾ ਲੱਗਦਾ।
ਦਿੰਦਾ ਨਹੀਂ ਕੋਈ। ਲਾਗੇ ਨਹੀਂ ਲੱਗਦਾ।
ਹਾਂਜੀ।
ਤੇ ਤੁਸੀਂ ਮਹਾਰਾਜ ਨੂੰ ਕਹਿਣਾ ਸੀ, ਗੁਰੂ ਰਾਮਦਾਸ ਪਾਤਸ਼ਾਹ ਨੂੰ। ਰੋਜ਼ ਆਖੀਦਾ, ਚਲੋ ਤੇਰੀ ਸੀਮਿੰਟ ਦੀ ਬੋਰੀਆਂ ਲੈ ਕੇ ਚਲੀਏ ਆਪਾਂ। ਕਿੰਨੇ ਪੈਸੇ ਕਿਲੋਗੇ? ਚਲੋ ਆ ਜਾਓ ਫਿਰ। ਤੈਨੂੰ ਮੈਂ ਕਿਹਾ ਕਿ ਤੈਨੂੰ ਸੀਮਿੰਟ ਦੀਆਂ ਬੋਰੀਆਂ ਦੇਣਾ ਦੋ, ਤੇ 100 ਰੁਪਇਆ ਕਮਾਇਆ ਜੇ, ਹੱਥ ਵੀ ਖਰਾਬ ਆ ਵੀਰ ਦਾ। ਧੰਨ ਗੁਰੂ ਰਾਮਦਾਸ। ਬਾਬਾ ਜੀ ਰੁਕਿਓ। ਧੰਨ ਗੁਰੂ ਰਾਮਦਾਸ। ਧੰਨ ਗੁਰੂ ਰਾਮ। ਆਇਓ, ਆਇਓ, ਇੱਧਰ ਆਇਓ। ਏਦਾਂ ਵਾ ਸਿੰਘੋ ਕਿ ਹੁਣ ਤੁਸੀਂ ਨਾ ਘਰ ਨੂੰ ਜਾਣਾ ਵਾ। ਮੇਰੇ ਕੋਲ ਅੱਠ ਸੀਮਿੰਟ ਦੀਆਂ ਬੋਰੀਆਂ ਤੇ ਕੋਈ ਹੈ ਨਹੀਂ। ਮੈਨੂੰ ਤੁਹਾਡੇ ਗੁਰੂ ਨੇ ਭੇਜਿਆ, ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਨੇ। ਮੈਂ ਤੁਹਾਨੂੰ ਮਾਇਆ ਦੇ ਦੇਣਾ ਤੇ ਇਹਨੂੰ ਮੈਂ ਤੁਹਾਨੂੰ ਉਦੋਂ ਵੀ ਦੇ ਵੀ ਸਕਦਾ ਸੀ, ਪਰ ਮੈਂ ਤੁਹਾਨੂੰ ਦੇਣੀ ਨਹੀਂ, ਕਿਉਂਕਿ ਤੁਸੀਂ ਕਿਰਤ ਕਰਨ ਵਾਲੇ ਹੋ। ਮੈਂ ਤੁਹਾਨੂੰ ਕਿਹਾ ਇੱਥੇ ਆਉਣ ਨੂੰ, ਤੁਸੀਂ ਮੇਰੇ ਨਾਲ ਆ ਗਏ ਹੋ। ਸੀਮਿੰਟ ਦੀਆਂ ਬੋਰੀਆਂ ਤੇ ਮੇਰੇ ਕੋਲ ਵੀ ਹੈਗੀਆਂ ਨਹੀਂ, ਠੀਕ ਹੈ, ਪਰ ਆਪਾਂ ਤੁਹਾਨੂੰ ਉਹਦੀ ਕਿਰਤ ਦੇ ਦੇਣੇ ਆ, ਠੀਕ ਹੈ ਜੀ। ਤੁਸੀਂ ਹੁਣ ਘਰ ਜਾਣਾ ਜੀ, ਠੀਕ ਹੈ, ਤੁਸੀਂ ਘਰ ਚਲ ਜਿਓ। 100 ਰੁਪਇਆ ਤੁਸੀਂ ਕਮਾਇਆ ਸੀ, ਆਹ ਤੁਹਾਡੀ 500 ਦਿਹਾੜੀ ਹੋਰ ਆ ਗਈ, ਠੀਕ ਹੈ। ਇਹ ਤੁਹਾਡੇ ਗੁਰੂ ਨੇ ਦਿੱਤੀ ਆ। ਤੇ ਮੇਰੇ ਕੋਲ ਥੋੜ੍ਹਾ ਜਿਹਾ ਕੰਮ ਹੈਗਾ ਜੀ ਕੱਲ੍ਹ ਵਾਸਤੇ ਵੀ। ਕਰੋਗੇ ਕੱਲ੍ਹ ਵਾਸਤੇ ਕੰਮ?
ਹਾਂ।
ਮੈਂ ਤੁਹਾਨੂੰ ਨੰਬਰ ਦੇ ਦੇਣਾ, ਤੁਸੀਂ ਕੱਲ੍ਹ ਮੈਨੂੰ ਕਾਲ ਕਰ ਦਿਓ। ਥੋੜ੍ਹਾ ਜਿਹਾ ਸਮਾਨ ਆ, ਉਹ ਕਿਤੇ ਛੱਡ ਕੇ ਆਣਾ ਵਾ, ਤੇ ਮੈਨੂੰ ਪੂਰੇ 11 ਵਜੇ ਕਾਲ ਕਰਨੀ ਜ਼ਰੂਰ ਜੇ, ਠੀਕ ਹੈ ਪਿਆਰਿਓ? ਬੇਨਤੀ ਆ, ਅੱਜ ਮੈਂ ਤੁਹਾਡੀ ਦਿਹਾੜੀ ਦੇ ਦਿੱਤੀ ਆ ਤੁਹਾਡੇ ਹੱਥਾਂ ਨੂੰ ਦੇਖ ਕੇ। ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਕਿਰਤ ਕਰਦੇ ਹੋ, ਬਿਨਾਂ ਵੇਖੋ ਹੱਥ ਤੁਹਾਡੇ ਇਸ ਤਰ੍ਹਾਂ ਦੇ ਆ ਤੇ ਫਿਰ ਵੀ ਤੁਸੀਂ ਕਿਰਤ ਕਰਦੇ ਹੋ, ਗੁਰੂ ਦਾ ਸਿੱਖ ਕਿਰਤ ਕਰਦਾ। ਇਹ ਮਾਇਆ ਲੈ ਲਓ ਤੇ ਅੱਜ ਮੇਰੇ ਵੀਰ ਤੂੰ ਘਰ ਚੱਲ ਜਾ, ਠੀਕ ਹੈ? ਕੱਲ੍ਹ ਨੂੰ 11 ਵਜੇ ਮੈਨੂੰ ਤੂੰ ਕਾਲ ਕਰਨੀ, ਮੈਂ ਨੰਬਰ ਤੈਨੂੰ ਦੇ ਦੇਣਾ ਤੇ ਤੂੰ ਆ ਜੀਂ, ਮੈਂ ਤੈਨੂੰ ਥੋੜ੍ਹਾ ਸਮਾਨ ਹੋਰ ਦਊਂਗਾ ਤੇ ਉਹ ਤੂੰ ਛੱਡ ਕੇ ਆਣਾ ਤੇ ਮੈਂ ਤੈਨੂੰ ਉਹਦੇ ਬਦਲੇ ਕਿਰਤ ਦਊਂਗਾ, ਠੀਕ ਹੈ? ਠੀਕ ਹੈ ਮੇਰਾ ਭਰਾ, ਆ ਜਾਈਂ ਯਾਦ ਨਾਲ। ਹੁਣ ਤੂੰ ਸਿੱਧਾ ਘਰ ਜਾਣਾ ਵਾ ਤੇ ਅੱਧਾ ਕਿਲੋ ਜਲੇਬੀਆਂ ਵੀ ਲਿਆ ਜੀਂ।
ਠੀਕ ਆ? ਨਾ, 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 ਨਾ। ਠੀਕ ਆ ਮੇਰਾ ਭਰਾ, 100 ਰੁਪਇਆ ਤੂੰ ਪਹਿਲੇ ਕਮਾਇਆ, 500 ਹੁਣ ਤੱਕ ਹੋ ਗਿਆ ਤੇ ਇਹਦੇ ਚੋਂ 50 ਕੁ ਰੁਪਏ ਜੀ ਦੀਆਂ ਜਿਹੜੀਆਂ ਜਲੇਬੀਆਂ ਘਰ ਦੇ ਵਾਸਤੇ, ਠੀਕ ਆ? ਚੱਲ ਹੁਣ ਮੇਰਾ ਭਰਾ ਘਰ ਚੱਲ ਜਾ। ਸਵੇਰੇ ਮੈਨੂੰ 11 ਵਜੇ ਕਰ ਲਈਂ ਫੋਨ, ਤੇਰੇ ਕੋਲ ਫੋਨ ਹੈਗਾ ਵਾ?
ਆਪਾਂ ਕਿਸੇ ਕੋਲ ਕਰਨਾ।
ਬਸ ਕਿਸੇ ਤੋਂ ਕਰਕੇ ਉੱਥੇ ਤੂੰ 11 ਵਜੇ ਆ ਜਾਣਾ ਈ, ਪਰ ਕਰੀਂ ਮੇਰਾ ਭਰਾ ਜ਼ਰੂਰ, ਤੇ ਤਾਂ ਕਿ ਮੈਂ ਫਿਰ ਕਿਸੇ ਨੂੰ ਹੋਰ ਨੂੰ ਮੈਂ ਨਾ ਕਵਾਂ, ਠੀਕ ਹੈ? ਕੱਲ੍ਹ ਤੂੰ ਆ ਜਾਈਂ ਮੇਰਾ ਭਰਾ, ਠੀਕ ਹੈ? ਚੱਲ ਠੀਕ ਹੈ ਰਾਜੇ, ਬਹੁਤ ਬਹੁਤ ਧੰਨਵਾਦ। ਧੰਨ ਗੁਰੂ ਰਾਮਦਾਸ। ਸੋ ਵੀਰ ਨੂੰ ਸਵੇਰੇ ਬੁਲਾਇਆ ਵਾ। ਓਕੇ ਵੀਰ ਜੀ, ਕਿ ਕੱਲ੍ਹ ਸਵੇਰੇ ਮੇਰੇ ਕੋਲ ਹੋਰ ਕੰਮ ਹੈਗਾ। ਤੇ ਵੀਰ ਦਾ ਰਿਕਸ਼ਾ ਤੁਸੀਂ ਦੇਖ ਲਓ ਕਿੱਡਾ ਖਰਾਬ ਆ, ਤੇ ਆਪਾਂ ਕੱਲ੍ਹ ਇਹਨੂੰ ਨਵਾਂ ਰਿਕਸ਼ਾ ਹੀ ਲਿਆ ਦੇਣਾ, ਪਰ ਆਪਾਂ ਨੂੰ ਕੁਛ ਨਹੀਂ ਦੱਸਿਆ ਹੈਗਾ। ਤੇ ਵੀਰ ਕੱਲ੍ਹ ਸਵੇਰੇ ਫੇਰ ਆਊਗਾ ਕਿ ਸ਼ਾਇਦ ਇਹਨੂੰ ਅਸੀਂ 500 ਰੁਪਇਆ ਦੇਵਾਂਗੇ, ਪਰ ਅਸੀਂ ਇਹਨੂੰ ਇਹਦੀ ਜਿਹੜੀ ਗੱਡੀ ਨਾ ਖਰਾਬ ਆ, ਅਸੀਂ ਉਹ ਗੱਡੀ ਹੀ ਚੇਂਜ ਕਰ ਦੇਣੀ ਹੈਗੀ ਆ। ਗੁਰੂ ਰਾਮਦਾਸ ਦੇ ਹੁਕਮਾਂ ਦੇ ਵਿੱਚ ਇਹ ਗੁਰਸਿੱਖ ਦੀਆਂ ਉਂਗਲਾਂ ਨਹੀਂ ਹੈਗੀਆਂ ਤੇ ਫਿਰ ਵੀ ਕਿਰਤ ਕਰਦਾ, ਤੇ ਜੋ ਕਿਰਤ ਕਰਦਾ ਅਸੀਂ ਉਹਦੇ ਨਾਲ ਹਮੇਸ਼ਾ ਖੜਦੇ ਆ। ਸੋ ਇਸ ਵੀਰ ਨੂੰ ਅਸੀਂ ਕੱਲ੍ਹ ਨਾ ਨਵਾਂ ਰਿਕਸ਼ਾ ਹੀ ਲੈ ਕੇ ਦੇਣਾ ਹੈ। ਸੋ ਰਿਕਸ਼ੇ ਵਾਲੇ ਭਾਈ ਸਾਹਿਬ ਆ ਗਏ ਆ। ਇਹਨਾਂ ਨੂੰ ਕੱਲ੍ਹ ਕਿਹਾ ਸੀ ਤੁਹਾਨੂੰ ਕੰਮ ਦਿੰਦੇ ਆ, ਤੇ ਅੱਜ ਪੂਰੇ ਟਾਈਮ ਤੇ ਆ ਗਏ ਆ ਭਾਈ ਸਾਹਿਬ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਗਏ ਸਿੰਘੋ, ਚੜ੍ਹਦੀ ਕਲਾ?
10 ਮਿੰਟ ਲੇਟ ਹੋ ਗਿਆ।
ਲੇਟ ਹੋ ਗਏ। ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ ਸਾਹਿਬ, ਰਿਕਸ਼ੇ ਦੇ ਹਾਲਾਤ ਆ ਭਾਈ ਸਾਹਿਬ ਦੇ। ਥੋੜ੍ਹਾ ਸਮਾਨ ਹੈਗਾ, ਲੈ ਜਾਓਗੇ ਨਾ ਲੱਕੜਾਂ ਦਾ? ਤੁਹਾਨੂੰ ਰੁਪਈਆ 500 ਦਵਾ ਦੇਣਾ ਹੁਣ ਫਿਰ। ਖੁਸ਼ ਹੋ? 500 ਤੁਹਾਨੂੰ ਦਵਾ ਦੇਣਾ ਵਾ। ਤੇ ਥੋੜ੍ਹਾ ਸਮਾਨ ਹੈਗਾ ਤੇ ਉਧਰ ਨੂੰ ਲਿਆਓਗੇ ਰਿਕਸ਼ਾ? ਘੁਮਾ ਕੇ ਲਿਆਓ ਫਿਰ ਉਧਰ, ਠੀਕ ਆ? ਸੋ ਭਾਈ ਸਾਹਿਬ ਨੂੰ ਕਹਿ ਤਾ ਵਾ ਕਿ ਤੁਹਾਨੂੰ ਰਿਕਸ਼ੇ ਦੇ ਕੰਮ ਦਿੰਦੇ ਆ 500 ਰੁਪਈਆ ਹੋਰ। ਰਿਕਸ਼ੇ ਦੇ ਹਾਲਾਤ ਤੁਸੀਂ ਦੇਖੋ, ਆਹ ਦੇਖੋ, ਆਹ ਹਾਲਾਤ ਜੀ, ਤੇ ਭਾਈ ਸਾਹਿਬ ਦੀ ਉਂਗਲਾਂ ਨਹੀਂ ਹੈਗੀਆਂ। ਤੇ ਉਧਰੋਂ ਆਪਣਾ ਜਿਹੜਾ ਦੂਜਾ ਰਿਕਸ਼ਾ ਵਾ ਨਵਾਂ, ਉਹ ਵੀ ਆ ਗਿਆ, ਉਹ ਭਾਈ ਸਾਹਿਬ ਆ ਗਏ ਆ। ਆਹ ਦੇਖੋ ਤੁਸੀਂ, ਉਹ ਵੀ ਭਾਈ ਸਾਹਿਬ ਰਿਕਸ਼ਾ ਲੈ ਕੇ ਆ ਗਏ ਨਵਾਂ। ਤੇ ਉਹਨੂੰ ਮੈਂ ਕਿਹਾ ਉੱਤੋਂ ਦੀ ਘੁੰਮ ਕੇ ਆ, ਤੇ ਹੁਣ ਭਾਈ ਸਾਹਿਬ ਉੱਤੋਂ ਦੀ ਘੁੰਮ ਕੇ ਆ ਰਹੇ ਆ ਜੀ। ਆਹ ਨਵਾਂ ਰਿਕਸ਼ਾ ਵੀ ਆ ਗਿਆ। ਇੱਧਰ ਆਇਓ ਖਾਲਸਾ ਜੀ, ਇੱਧਰ ਆਇਓ। ਬਾਬਾ ਜੀ, ਆਹ ਵਾ ਤੁਹਾਡੀ ਇੱਕ ਲੱਕੜਾਂ।
ਅੱਛਾ ਜੀ।
ਆਹ ਵਾ ਤੁਹਾਡੀ ਇੱਕ ਲੱਕੜਾਂ, ਠੀਕ ਆ? ਆ ਜਾਓ, ਪਹਿਲੇ ਚਲਾ ਕੇ ਵੇਖੋ, ਆ ਜਾਓ। ਧੰਨ ਗੁਰੂ ਰਾਮਦਾਸ। ਹੋ ਜਾਏਗਾ ਨਾ ਵਧੀਆ, ਹੋ ਜਾਊਗਾ, ਸਵਾਰੀ ਬੈਠੂਗੀ। ਚਲੋ ਆਓ, ਚਲਾ ਕੇ ਵੇਖੋ। ਆਹ ਤੁਹਾਡਾ ਲੱਕੜਾਂ ਦਾ ਕੰਮ ਆ, ਠੀਕ ਆ? ਵੇਖੋ ਚਲਾ ਕੇ, ਵੇਖੋ, ਲੈ ਕੇ ਜਾਓ। ਚਲਾਓ, ਚਲਾਓ ਤੁਸੀਂ, ਚਲਾ ਕੇ ਵੇਖੋ। ਲੈ ਕੇ ਆਓ, ਘੁਮਾ ਕੇ ਲੈ ਕੇ ਆਓ। ਧੰਨ ਗੁਰੂ ਰਾਮਦਾਸ। ਸੋ ਆਹ ਬਜ਼ੁਰਗਾਂ ਨੂੰ ਦੇ ਤਾ, ਖੁਸ਼ ਹੋ ਗਏ ਬਜ਼ੁਰਗ। ਹੱਥ ਨਹੀਂ ਕੰਮ ਕਰਦੇ ਤੇ ਉਂਗਲਾਂ ਜਿਹੜੀਆਂ ਵੱਢੀਆਂ ਹੋਈਆਂ ਬਜ਼ੁਰਗਾਂ ਦੀਆਂ। ਧੰਨ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਵਧੀਆ ਹੈ, ਖੁਸ਼ ਹੋ? ਲੱਕੜਾਂ ਨਹੀਂ ਹੈਗੀਆਂ ਮੇਰੇ ਕੋਲ, ਲੱਕੜਾਂ ਨਹੀਂ ਹੈਗੀਆਂ।
ਮੈਂ ਨਾ ਕੱਲ੍ਹ ਹੀ ਸੋਚ ਲਿਆ ਸੀ ਕਿ ਤੁਹਾਨੂੰ ਨਵਾਂ ਰਿਕਸ਼ਾ ਲੈ ਕੇ ਦੇਣਾ ਹੈਗਾ, ਕਿਉਂਕਿ ਤੁਸੀਂ ਮਿਹਨਤ ਕਰ ਰਹੇ ਹੋ। ਮਦਦ ਕਰਨਾ ਦੇਣ ਵਾਲਾ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ। ਮੈਂ ਕੁਛ ਨਹੀਂ ਦਿੱਤਾ ਤੁਹਾਨੂੰ, ਗੁਰੂ ਰਾਮਦਾਸ ਪਾਤਸ਼ਾਹ ਨੇ ਨਵਾਂ ਰਿਕਸ਼ਾ ਲੈ ਕੇ ਦਿੱਤਾ। ਲੱਕੜਾਂ ਨਹੀਂ ਹੈਗੀਆਂ, ਲੱਕੜਾਂ ਨਹੀਂ ਹੈਗੀਆਂ। ਠੀਕ ਹੈ, ਦੇਣ ਵਾਲਾ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ। ਤੁਹਾਡਾ ਗੁਰੂ ਬੜਾ ਬੇਅੰਤ ਹੈ ਸਿੰਘੋ, ਭਾਵੇਂ ਤੁਹਾਡੇ ਹੱਥ ਇਸ ਤਰ੍ਹਾਂ ਦੇ ਆ, ਉਂਗਲਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ, ਪਰ ਤੁਹਾਡਾ ਗੁਰੂ ਬੜਾ ਬੇਅੰਤ ਹੈ ਜਿਹਨੇ ਤੁਹਾਨੂੰ ਅੱਜ ਨਵੀਂ ਗੱਡੀ ਦੇ ਦਿੱਤੀ। ਸੰਗਤ ਜੀ, ਆਹ ਹਾਲਾਤ ਸੀ ਇਹਨਾਂ ਦੇ ਰਿਕਸ਼ੇ ਦੇ। ਇੱਥੇ ਸਵਾਰੀ ਤੇ ਨਹੀਂ ਬੈਠਦੀ ਨਹੀਂ ਕੋਈ ਸਵਾਰੀ ਘੱਟ ਹੀ ਬੈਠਦੀ ਨਹੀਂ ਆ, ਵਾਕ ਵੀ ਬੈਠਦੇ ਆ। ਧੰਨ ਗੁਰੂ ਰਾਮਦਾਸ। ਆਹ ਹਾਲਾਤ ਸੀ ਸੰਗਤ ਜੀ ਇਹਨਾਂ ਦੇ ਰਿਕਸ਼ੇ ਦੇ। ਆਹ ਕਾਠੀ ਦਾ ਹਾਲਾਤ ਸੀ ਤੇ ਆਹ ਰਿਕਸ਼ੇ ਦੇ ਪਿੱਛੋਂ ਹਾਲਾਤ ਸੀ ਜਿਹੜੇ ਗੁਰਸਿੱਖ ਦੇ ਹੈਗੇ ਸੀ, ਤੇ ਇਸ ਤਰ੍ਹਾਂ ਦੇ ਹਾਲਾਤ ਸੀ। ਤੇ ਉਂਗਲਾਂ ਵੀ ਬਾਬਾ ਜੀ ਦੀਆਂ ਤਰ੍ਹਾਂ ਦੀਆਂ ਹੈਗੀਆਂ ਵੀਰ ਦੀਆਂ। ਤੇ ਆਹ ਤੁਸੀਂ ਦੇਖੋ, ਇਸ ਤਰ੍ਹਾਂ ਵੀਰ ਚਲਾਉਂਦਾ ਸੀ। ਹੁਣ ਤਾਂ ਵਧੀਆ ਸਵਾਰੀ ਬੈਠੂਗੀ ਹੈ। ਤੇ ਹੁਣ ਵੀਰ ਦਾ ਨਵਾਂ ਰਿਕਸ਼ਾ ਆ ਗਿਆ, ਬਿਲਕੁਲ ਬ੍ਰੈਂਡ ਨਿਊ ਆ, ਗੁਰੂ ਸਾਹਿਬ ਨੇ ਦਿੱਤਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ, ਤੇ ਅਰਦਾਸ ਕਰਿਓ ਕਿ ਅਸੀਂ ਐਵੇਂ ਕੌਮ ਦੇ ਕੰਮ ਆਉਂਦੇ ਰਹੀਏ। ਠੀਕ ਹੈ ਜੀ। ਹਾਂ।